ਨੇ ਦਾਲ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ, ਵੇ ਕਾਹਨੂੰ ਛੇੜੀ ਸੀ ਨਾਗਾਂ ਦੀ ਹਾਏ ਪਟਾਰੀ। ਅੱਜ ਨਹੀਂ ਬੋਲਿਆ ਜਾਣਾ, ਬੜਾ ਸਿਰ ਪਾਟਣ ਡਿਆ। ਪਤਾ ਨਹੀਂ ਕਿੱਦਾਂ ਦਾ ਵਾਇਰਲ ਆ ਗਿਆ ਵਾ, ਸਮਝ ਨਹੀਂ ਆਉਣ ਡਈ। ਇੱਕ ਤੋਂ ਬਾਅਦ ਇੱਕ ਜਣਾ ਘਰ ਦਾ ਠਿੱਚ ਨਹੀਂ ਜਾਣ ਡਿਆ। ਕਦੀ ਉਹਨੂੰ ਜ਼ੁਕਾਮ ਹੋ ਜਾਂਦਾ ਈ, ਕਦੀ ਉਹਨੂੰ ਹੋ ਜਾਂਦਾ ਈ। ਕੀ ਹੁਣ ਮੇਰੀ ਵਾਰੀ ਚੜ੍ਹ ਪਈ ਆ। ਸਿਰ ਹੀ ਪੱਟੀ ਜਾਣ ਡਿਆ, ਸਿਰ ਹੀ ਪੱਟੀ ਜਾਣ ਡਿਆ ਵਾ। ਹੁਣ ਨੀ ਮੇਰੇ ਕੋਲ ਕੁਛ ਵੀ ਬਣਨਾ। ਆ ਬਣ ਗਿਆ ਜੋ ਬਣਨਾ ਸੀ, ਬਣਾਤੀ ਮੈਂ ਦਾਲ ਖਿਚੜੀ। ਆ ਹਾਏ, ਇੱਥੋਂ ਜੇ ਚੀਸ ਪੈਂਦੀ ਸਿਰ ਦੇ ਵਿੱਚ। ਫੋਨ ਆ ਗਿਆ, ਪਤਾ ਨਹੀਂ ਕਿਹਦਾ ਆਇਆ ਈ। ਲੈ, ਮੇਰੀ ਭੈਣ ਦਾ ਹੀ ਆ ਗਿਆ ਈ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਭੈਣ, ਕੀ ਹਾਲ ਈ? ਹੈਂ? ਨੀ ਹਾਲ ਕਾਹਦਾ, ਇੱਥੇ ਤੇ ਕੱਖ ਪਤਾ ਹੀ ਨਹੀਂ ਲੱਗਣ ਡਿਆ। ਹੈਂ, ਸਵੇਰੇ ਤੇ ਆਹਰਾਂ ਦੀ ਠੰਡ ਲੱਗਣ ਲੱਗ ਪੈਂਦੀ ਓ, ਤੇ ਮੁੜ ਕੇ ਦੁਪਹਿਰੇ ਮੈਂ ਆਨੀ ਗਰਮੀ ਬੜੀ ਹੋ ਜਾਂਦੀ ਆ। ਆਹ ਤੇ ਮੁੜ ਕੇ ਆ ਜਿੱਦਾਂ ਹੀ ਸ਼ਾਮਾਂ ਪੈਂਦੀਆਂ ਫੇਰ ਉਹੀ ਗੱਲ, ਫੇਰ ਠੰਡ ਚੜ੍ਹ ਪੈਂਦੀ ਆ। ਇੱਥੇ ਤਾਂ ਮੌਸਮ ਦਾ ਹੀ ਨਹੀਂ ਪਤਾ ਲੱਗਣ ਡਿਆ, ਤੇ ਨਾ ਪਤਾ ਲੱਗਣ ਡਿਆ ਰਜਾਈਆਂ ਕੱਢੀਏ, ਨਾ ਪਤਾ ਲੱਗਣ ਡਿਆ ਕੋਟੀਆਂ ਪਾਈਏ। ਨੀ ਕੱਢ ਲਏ ਆ ਮੈਂ ਗਰਮ ਕੱਪੜੇ, ਕੱਢ ਲੈਣੇ ਸੀ। ਵੇ ਕਿੱਡੀਆਂ ਸਿਆਣੀਆਂ ਗੱਲਾਂ ਕਰਨ ਲੱਗ ਪੈਂਦੀਆਂ। ਹਾਏ, ਨੀ ਕੱਢ ਲਏ ਆ ਭੈਣਾ ਗਰਮ ਕੱਪੜੇ। ਗਰਮ ਕੱਪੜਿਆਂ ਦਾ ਕੀ ਕਰੀਏ, ਹਿਸਾਬ ਤੇ ਪਤਾ ਨਹੀਂ ਲੱਗਣ ਡਿਆ ਰੱਬ ਦਾ ਤੇ। ਹਾਂ, ਮੈਨੂੰ ਮੇਰਾ ਸਿਰ ਫਾਟੀ ਜਾਣ ਡਿਆ, ਪਤਾ ਨਹੀਂ ਉਹ ਪਹਿਲੋਂ ਵੱਡੇ ਨੂੰ ਹੋਇਆ ਈ ਜ਼ੁਕਾਮ ਬੁਖਾਰ, ਫਿਰ ਨਿੱਕੇ ਨੂੰ ਹੋਇਆ ਈ, ਫਿਰ ਇਹਨਾਂ ਦੇ ਪਾਪਾ ਨੂੰ ਹੋ ਗਿਆ, ਮੁੜ ਕੇ ਮੈਨੂੰ ਹੋ ਬੈਠਾ ਬੁਖਾਰ। ਹਾਂ, ਹੋਰ ਕੀ ਆ ਕਿ ਮੇਰਾ ਸਿਰ ਫਟੀ ਜਾਣ ਡਿਆ। ਹੈ ਨੀ ਮੇਰਾ ਨੀ, ਮੇਰੀ ਕੋਈ ਵਾਹ ਨੀ। ਬਣਾਉਣਾ ਕੀ ਆ ਦੱਸ, ਮੇਰਾ ਤੇ ਆਪਣਾ ਬੜਾ ਬੁਰਾ ਹਾਲ ਆ। ਤੇ ਮੈਂ ਦਾਲ ਖਿਚੜੀ ਬਣਾਤੀ ਆ, ਹੁਣ ਦੋ ਕੁ ਦਿਨ ਮੈਂ ਰੈਸਟ ਲਵਾਂਗੀ। ਹਾਂ, ਸਰ ਜਾਣਾ ਬੜਾ ਵਧੀਆ ਆ। ਨਾ ਨਾ, ਮੈਂ ਇਹਨਾਂ ਨੂੰ ਕਹਿਣਾ ਬਸ ਰਸੋਈ ਤੋਂ ਦੋ ਦਿਨ ਛੁੱਟੀ, ਜਦ ਤੱਕ ਭੈਣਾ ਸਿਰ ਨਹੀਂ ਪੀੜ ਹਟਦਾ ਮੈਂ ਨਹੀਂ। ਨਾ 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 ਨਾ। ਹਾਂ, ਤੂੰ ਸੁਣਾ ਆਪਣੀ, ਕਿੱਦਾਂ ਰਾਜੀ ਬਾਜੀ ਆ? ਨੀ ਲੈ ਲੂੰਗੀ ਭੈਣਾ, ਕਾਹਵਾ ਬਣਾ ਕੇ ਪੀ ਲਾਂਗੀ। ਆਹੋ, ਨੀ ਸ਼- ਅਦਰਕ ਉਹ ਕੀ ਅਦਰਕ ਦਾ ਰੱਸਾ ਸ਼ਹਿਦ ਚ ਪਾ ਕੇ ਉਹ ਵੀ ਪੀ ਲਾਂਗੀ। ਆਹੋ, ਤੁਲਸੀ ਦੀ ਚਾਹ। ਨੀ ਭੈਣਾ ਮੇਰੀ ਗੱਲ ਸੁਣ, ਗ- ਇੱਕ ਮਿੰਟ, ਬ੍ਰੇਕ ਮਾਰ, ਬ੍ਰੇਕ ਮਾਰ। ਇੰਨੇ ਟੋਟਕੇ, ਇੰਨੇ ਟੋਟਕੇ। ਨੀ ਤੂੰ ਰੀਲਾਂ ਤੇ ਨਹੀਂ ਵੇਖਦੀ ਰਹਿੰਦੀ ਸਾਰਾ ਦਿਨ? ਨੀ ਆ ਸਾਰੇ ਜਿੰਨੇ ਆ ਟੋਟਕੇ ਦੱਸਣ ਡਈ ਨੇ, ਉੱਥੇ ਲਾਈਵ ਬੈਠੇ ਹੁੰਦੇ ਸਾਰੇ, ਉੱਥੇ ਦੱਸਣ ਡੇ ਹੁੰਦੇ ਆ ਸਾਰੇ ਜਿੰਨੇ ਆ ਦੱਸਣ ਡਈ ਆ ਮੈਨੂੰ ਟੋਟਕੇ ਟਾਟਕੇ, ਜੇ ਇਦਾਂ ਕਰ ਲੋ, ਉਦਾਂ ਕਰ ਲੋ, ਘਰੇਲੂ ਇਲਾਜ ਵਾਲੇ ਸਾਰੇ ਉੱਥੇ ਬੈਠੇ ਹੁੰਦੇ ਆ, ਡਾਕਟਰ ਸਾਰੇ ਉੱਥੇ ਮਿਲਦੇ ਰੀਲਾਂ 'ਚ ਹੀ ਆ। ਸਾਰੇ ਕਰ ਲਾਂਗੀ ਭੈਣਾ, ਮੇਰਾ ਤੇ ਸਿਰ ਹੀ ਪਾਟੀ ਜਾਣ ਡਿਆ। ਨਾ ਨਾ, ਮੇਰੇ ਕੋ ਕਿੱਥੇ ਗੱਲ ਹੋਣੀ, ਅੱਜ ਨਹੀਂ ਗੱਲ ਹੋਣੀ। ਨਾ, ਮੈਂ ਅੱਜ ਛੁੱਟੀ ਕਰਨ ਲੱਗੀ, ਅੱਜ ਮੈਂ ਲੱਗੀ ਰੈਸਟ ਕਰਨ। ਆ ਆ ਮੈਂ ਕਰਨ ਲੱਗੀ ਇਹਨਾਂ ਨੂੰ ਫੋਨ, ਤੇਰੇ ਭਾਜੀ ਨੂੰ ਮੈਂ ਨੇ ਅੱਜ ਨਾ ਕੱਖ ਵੀ ਲਿਆਇਓ। ਨੀ ਭੈਣਾ, ਕੱਟੇਗੀ ਤੇ ਰੈਸਟ ਕਰਾਂਗੀ ਫੋਨ। ਹਾਂ ਆ ਚੱਲ ਠੀਕ ਹੈ, ਚੰਗਾ, ਸਤਿ ਸ੍ਰੀ ਅਕਾਲ। ਹਾਏ ਵੇਖਾਂ ਕਿੱਦਾਂ ਮੈਨੂੰ ਨਾ, ਮੈਂ ਨੀ ਕਹਿੰਦੀ ਬਾਅਦ ਚੋਂ ਆ ਤੇ ਏਡੇ ਲਾਜ ਦੀ ਝੜੀ ਲਾ ਦਿੰਦੀਆਂ, ਆਹ ਕਰ ਲੈਣਾ ਸੀ, ਉਹ ਕਰ ਲੈਣਾ ਸੀ, ਇਹ ਕਰ ਲੈਣਾ ਸੀ, ਉਹ ਕਰ ਲੈਣਾ ਸੀ। ਮੇਰਾ ਇੱਥੇ ਸਿਰ ਪਾਟਣ ਡਿਆ ਵਾ, ਕੋਈ ਮੈਨੂੰ ਕਾਵਾ ਬਣਾ ਕੇ ਦੇਵੇ ਤੇ ਮੈਂ ਪੀਵਾਂ। ਆਪਣਾ ਬਣਾਉਣ ਨੂੰ ਜੀ ਕਰਦਾ, ਬੰਦਾ ਆਪ ਡਿੱਗਦਾ ਢਹਿੰਦਾ ਹੁੰਦਾ ਵਾ, ਦਿਲ ਕਰਦਾ ਕਿੰਨੇ ਬਣਾ ਕੇ ਦੇਣੇ। ਉੱਤੋਂ ਮੈਂ ਕੱਲੀ ਇਸ ਟਾਈਮ, ਰਹਿਣ ਦੇ ਪਰਾਂ, ਮੈਂ ਜਾ ਕੇ ਰੈਸਟ ਕਰਦੀ ਹਾਂ। ਹਾਏ ਕਾਨੂੰ ਛੇੜੀ ਸੀ। ਨਹੀਂ ਅੱਜ ਨਹੀਂ ਬੋਲਿਆ ਜਾਣਾ, ਅੱਜ ਨਹੀਂ ਬੋਲਿਆ ਜਾਣਾ।
ਹੈਲੋ।
ਹੂੰ।
ਉਹ ਕਿੱਥੇ ਆ?
ਇੱਥੇ।
ਉਹ ਇੱਥੇ ਕਿੱਥੇ?
ਉਹ ਇੱਧਰ ਸਟੋਰ ਵਾਲੇ ਪਾਸੇ ਵੇਖੋ।
ਤੂੰ ਸਟੋਰ 'ਚ ਕੀ ਕਰਦੀ? ਸਫਾਈਆਂ ਕਰੀ ਜਾਂਦੀ ਤੂੰ। ਆਏ ਯਾਰ,
ਓਏ ਯਾਰ, ਉਹ ਮੇਰਾ ਡਿੱਗੀ ਪਈ ਆ ਮੈਂ।
ਹੁਣ ਇੱਥੇ ਪਈ ਕੀ ਕਰਦੀ ਆ?
ਉਹ ਵੇਖ ਲੋ ਯਾਰ, ਡਿੱਗੀ ਪਈ ਆ।
ਤੇ ਨਾ ਕੰਮ ਕਰਿਆ ਕਰ ਜੇ ਡਿੱਗ ਪਈਆਂ ਤੇ।
ਓਏ ਉਹ ਨੀ ਬਿਮਾਰ ਆ, ਠੀਕ ਨੀ, ਸਿਰ ਫਟਣ ਡਿਆ ਤਾਂ ਡਿੱਗੀ ਪਈ ਆ ਬਿਮਾਰ ਹੋ ਕੇ।
ਆ ਤੇ ਕੌਣ ਬੋਲਦਾ ਤੈਨੂੰ ਉੱਚੀ ਉੱਚੀ ਗਾਉਣ ਬੋਲਣ ਨੂੰ?
ਹਾਂ
ਸਾਰਾ ਦਿਨ ਤੇ ਗਾਉਣ ਬੋਲਦੀ ਰਹਿੰਦੀ ਆ। ਪਤਾ ਨਹੀਂ ਕਿਹੜੇ ਇੰਡੀਅਨ ਆਈਡਲ ਦੇ ਵਿੱਚ ਤੈਨੂੰ ਛੱਡ ਗਏ ਆ ਪਿੱਛੇ। ਇਹ ਚੰਗਾ ਹੁੰਦਾ ਤੈਨੂੰ ਸਿਲੈਕਟ ਕਰਕੇ ਲੈ ਜਾਂਦੇ।
ਹਾਂ।
ਪਤਾ ਸਾਰਾ ਦਿਨ ਗਾਉਣ ਗਾਉਣ, ਜਦੋਂ ਐਡੀ ਉੱਚੀ ਉੱਚੀ ਗਾਉਣ ਬੋਲ- ਬੋਲਦੀ ਰਹਿਣਾ ਤੇ ਸਿਰ ਹੀ ਪੀੜ ਕਰਨਾ ਤੇਰਾ।
ਓਏ ਅੱਜ ਤੇ ਮੈਂ ਗਾਉਣ ਬੋਲਿਆ ਹੀ ਕੋਈ ਨੀ। ਮੈਂ ਜ਼ੁਕਾਮ ਜਿਹਾ ਲੱਗਣ ਡਿਆ, ਗਲਾ ਬੜਾ ਪੀੜ ਹੋਣ ਡਿਆ, ਅੱਜ ਨੀ ਗਾਉਣ ਬੋਲਿਆ ਗਿਆ ਮੇਰੇ ਕੋ।
ਉਹ ਚੱਲ ਉੱਠ ਤਾਂ।
ਆ ਨੀ ਅੱਜ ਨੀ ਜੇ ਉੱਠਿਆ ਜਾਣਾ।
ਹੁਣ ਕੀ ਹੋਇਆ ਵਾ?
ਆ ਨੀ ਮੇਰੀ ਨੀ ਕੋਈ ਵਾਹ, ਮੈਂ ਹੁਣ ਘੜੀ ਰੈਸਟ ਕਰਨੀ ਆ।
ਚੱਲ ਜਾ ਉੱਠ ਕੇ ਚਾਹ ਬਣਾ ਲੈ, ਮੈਨੂੰ ਪਿਆ ਦੇ।
ਹੈਂ?
ਆਹੋ।
ਉਹ ਮੈਂ ਚਾਹ ਦੱਸ, ਮੈਂ ਉੱਥੇ ਕੱਲੀ ਹੋਣ ਕੋਲੋਂ ਆਪਣੀ ਨੀ ਬਣਾਈ ਤੇ ਚਾਹ ਬਣਾ ਦੇ। ਚਾਹ ਸਗੋਂ ਤੁਸੀਂ ਘੁੱਟ ਬਣਾ ਦਿਓ ਮੈਨੂੰ।
ਮੇਰਾ ਤਾਂ ਜੀ ਕਰਦਾ ਵਿੱਚ ਜ਼ਹਿਰ ਪਾ ਦਾਂ।
ਸੌਂਦੇ ਪਏ ਜੇ?
ਨਹੀਂ ਨਹੀਂ,
ਉਹ ਤੁਲਸੀ ਦੇ ਚਾਰ ਪੱਤੇ ਪਾ ਦਿਓ ਵਿੱਚ, ਮਾਸਾ ਅਦਰਕ ਪਾ ਦਿਓ, ਲੂਣ ਪਾ ਦਿਓ ਮਾਸਾ, ਗਲਾ ਫੜਿਆ ਗਿਆ ਜੇ।
ਉਹ ਗਲੇ ਨੂੰ ਛੱਡ ਆ, ਤੇਰੇ ਲਈ ਕੋਈ ਚੀਜ਼ ਲੈ ਕੇ ਆਇਆ, ਉੱਠ ਕੇ ਵੇਖ।
ਹਾਂ ਹਾਂਜੀ।
ਆਹੋ, ਉਹ ਕਿਚਨ ਦੇ ਕਾਊਂਟਰ ਤੇ ਪਈ ਉਥੇ।
ਕਿਚਨ ਦੇ ਕਾਊਂਟਰ ਤੇ ਪੱਕਾ ਗੋਲ ਗੱਪੇ ਲਿਆਏ ਹੋਣੇ, ਕਾਂਜੀ ਪੀ ਕੇ ਭਾਵੇਂ ਮੈਂ ਠੀਕ ਹੀ ਹੋ ਜਾ। ਹਾਏ ਵੇਖਾਂ ਸੀ ਵੇਲਾ, ਇੰਨਾ ਕਰਦੇ ਹੀ ਨਾ ਇਹ ਮੇਰੇ ਨਾਲ ਸੱਚੀ ਧਰਮ ਨਾਲ, ਹੈ ਮਾਸਾ ਨੀ ਕਿਤੇ ਵੇਲਾ ਹੈਗਾ, ਝੱਟ ਲੈ ਆਈ। ਜਾ ਕੇ ਵੇਖਾਂ ਗੋਲ ਗੱਪੇ ਆਏ ਹੋਣੇ ਮੇਰੇ ਲਈ। ਹਾਏ ਅੱਧੀ ਕਿਤੇ ਮੋਤਰਾ ਹੀ ਠੀਕ ਹੋ ਜਾਣਾ। ਹਾਏ ਏਡਾ ਵੱਡਾ ਲਿਫਾਫਾ ਲੈ ਦੱਸ ਕਰ ਗਏ। ਆਹ ਇਹ ਕੁਛ ਲੈ ਆਏ ਮੇਰੇ ਲਈ। ਮੈਂ ਸਗੋਂ ਕਹਿੰਦੀ ਹਾਂ ਮੇਰੇ ਲਈ ਨਾ ਮੱਠੀਆਂ ਲੈ ਆਇਓ, ਗੰਢਾਂ ਵੇ ਕਿੱਦਾਂ ਮਾਰੀਆਂ। ਮੈਂ ਕਿਹਾ ਮੱਠੀਆਂ ਮੁੱਠੀਆਂ ਵੀ ਲੈ ਆਏ ਹੋਣੇ ਭਾਵੇਂ ਅੱਜ। ਮੈਂ ਕਹਿੰਦੀ ਬਿਸਕੁਟ ਵੀ ਦੇਸੀ ਘਿਓ ਦੇ ਬਣਾ ਲਿਆਇਓ ਨਿਆਣੇ ਲਈ। ਹੈਂ, ਪਰਨਾ ਪੁਰਨਾ ਰੱਖ।
ਵੇਖਿਆ ਫਿਰ?
ਸਾਗ?
ਆਹੋ ਯਾਰ, ਸਿਆਲੀ ਦਿਨ ਆ ਗਏ ਆ, ਘਰ ਦਾ ਸਾਗ ਆ। ਕੂਲੀਆਂ ਕੂਲੀਆਂ ਗੰਦਲਾਂ ਇਹਦੀਆਂ, ਕੂਲੀਆਂ ਕੂਲੀਆਂ ਗੰਦਲਾਂ ਨੂੰ ਐ ਆਰਾਮ ਨਾਲ ਛਿੱਲ ਕੇ ਨਾ ਤੇ ਵਿੱਚ ਪਾ ਕੇ ਅਦਰਕ ਤੇ ਲਸਣ, ਇਦਾਂ ਕਰੀ ਉੱਤੇ ਚੁੱਲ੍ਹੇ ਤੇ ਬਣਾਈ ਤੇ ਰਿੱਝਦੇ ਰਿੱਝ ਰਿੱਝਦੇ ਸਾਗ ਦੇ ਵਿੱਚ ਹੀ ਅਦਰਕ ਤੇ ਲਸਣ ਪਾ ਦੀ, ਨਾਲ ਹੀ ਹਰੀਆਂ ਮਿਰਚਾਂ ਸਿੱਧੀਆਂ ਸੁੱਟ ਦੀ।
ਹਾਂ ਹਾਂ,
ਮੈਂ ਨਾ ਦੋ ਤਿੰਨ ਘੰਟੇ ਰਿੱਝਣ ਦੇ ਵੇਖੀ ਨਜ਼ਾਰਾ ਕਿੱਦਾਂ ਆਉਂਦਾ ਖਾਣ ਦਾ। ਤੇ ਵਧੀਆ ਜਿਹਾ ਬਣਾ ਦੇ ਮੇਰਾ ਬਾਊ। ਹੈਂ,
ਕੌਣ ਬਣਾਊਗਾ?
ਉਹ ਤੂੰ ਬਣਾਏਗੀ, ਹੋਰ ਕਿਹਨੇ ਬਣਾਉਣਾ ਆ?
ਮੈਂ?
ਆਹੋ।
ਕਿਹਨੂੰ ਪੁੱਛ ਕੇ ਲਿਆਏ ਜੇ ਸਾਗ? ਪਹਿਲੋਂ ਮੈਨੂੰ ਇਹ ਦੱਸੋ, ਕਿਹਨੂੰ ਪੁੱਛ ਕੇ ਲਿਆਏ ਜੇ? ਹੈਂ, ਬੰਦਾ ਪੁੱਛ ਹੀ ਲੈਂਦਾ ਫੋਨ ਕਰਕੇ। ਸਾਰੀ ਦਿਹਾੜੀ ਜੋ ਜਾਂਦੇ ਨੇ, ਕਿਤੇ ਕਿਤੇ ਘੜੀ ਫੋਨ ਨਹੀਂ ਕਰਕੇ, ਸਕਿੰਟ ਫੋਨ ਕਰਕੇ ਨਹੀਂ ਪੁੱਛਦੇ ਵੀ ਠੀਕ ਆ। ਹੈਂ, ਤੁਹਾਨੂੰ ਕੀ ਲੱਗੇ ਸਵੇਰੇ ਰੋਟੀ ਪਾਣੀ ਮਿਲ ਜਾਂਦਾ ਵਾ ਬਣਿਆ ਬਣਾਇਆ, ਤੁਸੀਂ ਵੀ ਚੱਲ ਜਾਂਦੇ, ਨਿਆਣੇ ਵੀ ਚੱਲ ਜਾਂਦੇ, ਮੈਂ ਪਿੱਛੇ ਕੱਲੀ ਖੱਪਦੀ ਰਵਾਂ ਹਨਾ। ਆ ਕੇ ਕਿਹਾ ਵੀ ਆ।
ਉਹ ਗੱਲ ਤੇ ਸੁਣ।
ਮੇਰੀ ਗੱਲ ਸੁਣੋ ਤੁਸੀਂ, ਮੇਰੀ ਗੱਲ ਸੁਣਾਓ, ਤੁਸੀਂ ਸੁਣਾ ਲਓ ਪਹਿਲੋਂ।
ਓ ਯਾਰ ਮੇਰੀ ਸੁਣ ਲਾ। ਓਏ ਸੁਣਾਉਣਾ ਕੀ ਆ, ਆ ਸਾਗ ਵੀ ਤਾਂ ਮੈਂ ਹੀ ਲਿਆ ਕੇ ਦਿੰਨਾ, ਸਬਜ਼ੀਆਂ ਮੈਂ ਲਿਆ ਕੇ ਦਿੰਨਾ, ਮੈਂ ਥੱਕ ਜਾਂਦੀ, ਮੈਂ ਬਣਾਉਣੀ, ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਤੇ ਆ, ਤੇਰੀ ਇਕੱਲੀ ਤੇ ਆ? ਤੁਸੀਂ ਤੇ ਐਂ ਕਰਦੀਆਂ ਇਹ ਜਨਾਨੀਆਂ, ਜਿੱਦਾਂ ਤੁਸੀਂ ਨਾ ਹੋਣਾ ਤੇ ਪਤਾ ਨਹੀਂ ਕੀ ਹੋ ਚੱਲਿਆ। ਬੰਦਾ ਪੁੱਛੇ, ਬਾਹਰ ਦੇ ਸਾਰੇ ਕੰਮ ਮੇਰੇ, ਘਰ ਦੇ ਸਾਰੇ ਕੰਮ ਤੇਰੇ, ਗੱਲ ਮੁੱਕ ਗਈ।
ਨਹੀਂ, ਉਹ ਤੇ ਠੀਕ ਆ, ਬੰਦਾ ਪੁੱਛ ਨਹੀਂ ਸਕਦਾ ਮੈਂ ਲਿਆਉਣ ਲੱਗਾ ਸਬਜ਼ੀ ਤੇ ਬੰਦਾ ਦੱਸ ਦਿੰਦਾ ਵੀ ਲਿਆਉਣੀ ਕਿ ਨਹੀਂ ਲਿਆਉਣੀ। ਦਾਲ ਖਿਚੜੀ ਬਣਾ ਕੇ ਰੱਖੀ ਆ ਮੈਂ, ਮੱਤ ਮੇਰੀ ਵੱਜੀ ਪਈ, ਸਿਰ ਮੇਰਾ ਪਾਟਣ ਡਿਆ ਵਾ, ਐਡਾ ਬੁਰਾ ਹਾਲ, ਸਾਗ ਚੁੱਕ ਲਿਆ, ਮੈਨੂੰ ਪੁੱਛਿਆ ਤੱਕ ਨਹੀਂ। ਬੰਦਾ ਪੁੱਛ ਲੈਂਦਾ ਫੋਨ ਕਰਕੇ।
ਓਏ ਆ ਉਹ ਗੱਲ ਤੇ ਸੁਣ।
ਨਾ, ਕਿਸੇ ਨੂੰ ਪੁੱਛਣਾ ਹੀ ਨਹੀਂ ਹੁੰਦਾ।
ਨਹੀਂ ਤੇ ਮੈਨੂੰ ਇੱਕ ਗੱਲ ਦੱਸ ਵੀ ਇਹ ਤੇਰਾ ਭਰਾ ਮੈਨੂੰ ਪੁੱਛ ਕੇ ਲੈ ਆਇਆ? ਨਾਲੇ ਚੰਗਾ ਕੀਤਾ ਵਿਚਾਰਾ ਘਰ ਨਹੀਂ ਆਇਆ, ਦਾਲ ਖਿਚੜੀ ਬਣਾ ਕੇ ਤੇ ਮੱਥੇ ਮਰਦ ਨਹੀਂ ਤੂੰ। ਚੰਗਾ ਰਿਹਾ ਵਿਚਾਰਾ ਬਾਹਰੋਂ ਬਾਹਰ ਢਾਬੇ ਤੋਂ ਰੋਟੀ ਖਾ ਕੇ ਚਲ ਗਿਆ।
ਭਰਾ?
ਆ ਤੇ ਹੋਰ ਕੀ।
ਕਿਹੜਾ ਭਰਾ?
ਤੇਰੇ ਚਾਚੇ ਦਾ ਮੁੰਡਾ ਆਇਆ ਵਾ।
ਮੇਰੇ ਚਾਚੇ ਦਾ ਮੁੰਡਾ ਹੈ? ਤਾ ਤਾਰਾ ਆਇਆ ਸੀ?
ਆਹੋ। ਆਹੋ, ਅਵਤਾਰ ਆਇਆ ਸੀ, ਉਹ ਮੈਨੂੰ ਦੇ ਕੇ ਗਿਆ ਸਾਗ, ਕਹਿੰਦਾ ਆ ਭਾਈ ਬਣਾ ਲਿਓ ਤੇ ਮੈਂ ਘਰ ਆ ਜਾ। ਕਹਿੰਦਾ ਨਹੀਂ ਬਿਜੀ ਹੋਣੀ ਦੀਦੀ, ਮੈਂ ਕੋਈ ਨਹੀਂ ਬਾਹਰੋਂ ਬਾਹਰ ਕੰਮ ਆਇਆ ਚੱਲ ਜੂੰਗਾ। ਤਾਂ ਘਰ ਤੋੜ ਕੇ ਲਿਆਇਆ ਸਾਗ ਆਪ।
ਨਾਲ ਲੱਕੀ ਵੀ ਆਇਆ ਸੀ?
ਪਹਿਲਾ ਪਹਿਲਾ ਤੋੜਿਆ ਆਂਦਾ ਨਾਲੇ।
ਨਾਲ ਲੱਕੀ ਵੀ ਆਇਆ ਸੀ?
ਆਹੋ, ਦੋਵੇਂ ਹੀ।
ਹਾਂ ਦੱਸ, ਮੇਰੇ ਵੀਰ ਆਏ ਸੀ?
ਨਹੀਂ ਹੁਣ ਵੀਰਵਾਰੀ ਕੀ ਸਾਗ ਚੰਗਾ ਹੋ ਗਿਆ? ਹੁਣ ਵੀ ਮੱਥੇ ਦੇ ਵੱਟ ਉਦਾਂ ਹੀ ਪਾ ਜਿੱਦਾਂ ਪਹਿਲਾਂ ਪਾਏ ਸੀ।
ਲੈ ਦੱਸ, ਮੇਰੇ ਵੀਰ ਵੇਲਾ ਪਿੰਡੋਂ ਸਪੈਸ਼ਲ ਲਿਆਏ ਤੇ ਘਰ ਕਿਉਂ ਨਹੀਂ ਆਏ?
ਘਰ ਕਿੱਥੋਂ ਹੋਣਾ, ਉਹਨਾਂ ਨੂੰ ਪਤਾ ਹੁੰਦੀ ਭੈਣ ਨੇ ਸਿਰ ਬੰਨਿਆ।
ਦੱਸ ਮੈਂ ਸਿਰ ਤੇ ਦੱਸ ਮੋਹ ਤੇ ਪੀੜ ਹੋਣ ਡਿਆ, ਪਰ ਇਹ ਥੋੜਾ ਵਿਚਾਰੇ ਇੰਨੇ ਦੂਰੋਂ ਆਏ, ਸਾਗ ਲਿਆਏ ਦੱਸ ਤੋੜ ਕੇ, ਉਹ ਵੀ ਸਪੈਸ਼ਲ ਮੇਰੇ ਵੀਰ ਲੈ ਕੇ ਆਏ। ਵੇਖਿਆ ਕਿੱਦਾਂ ਮੈਂ ਵੀ ਅੱਖਾਂ ਗੰਢ ਤੁਹਾਡੀ ਨਹੀਂ ਵੱਜੀ ਲੱਗਦੀ, ਇਹ ਮੇਰੇ ਬਾਊ ਨੇ ਬੰਨੀ ਹੋਣੀ, ਵੀਰਾਂ ਨੇ ਬੰਨੀ ਹੋਣੀ। ਕਿੰਨਾ ਪਿਆਰ ਕਰਦੇ ਮੇਰੇ ਨਾਲ, ਵੇਖਿਆ? ਹਾਂ, ਇਹ ਗੱਲਾਂ ਐਵੇਂ ਥੋੜਾ ਬਣ ਜਾਂਦੀਆਂ ਭੈਣ ਭਰਾਵਾਂ ਦੇ ਰਿਸ਼ਤੇ। ਵੇਖ ਲਓ, ਦੱਸ ਕਿਉਂ ਨਹੀਂ ਬਣਾਵਾਂਗੀ ਮੈਂ, ਚੁੱਲ੍ਹੇ ਤੇ ਬਣਾਵਾਂਗੀ ਵੇਖੀ, ਨਾਲੇ ਫੋਨ ਕਰਾਂਗੀ ਆਪਣੇ ਵੀਰਾਂ ਨੂੰ। ਦੱਸ ਲੈ ਜੀ, ਵੇਖਿਆ ਮੇਰੇ ਵੀਰ ਕਿੱਡੇ ਆ, ਇਹ ਮੇਰੇ ਮੋਹ ਦੀਆਂ ਤੰਦਾਂ ਹੈ।
ਉਹ ਚੱਲ ਹੁਣ ਭਰਾਵਾਂ ਦੀਆਂ ਤਾਰੀਫਾਂ ਨਾ ਕਰੀ ਜਾ, ਮੇਰੀ ਗੱਲ ਸੁਣ, ਆ ਵੀ ਫੜ, ਆ ਤੇਰੀ ਸਹੇਲੀ ਆਈ ਕੱਲ ਚੰਦਨ, ਆ ਸਬਜ਼ੀ ਗੱਡੀ 'ਚ ਰੱਖੀ ਆਵੇ।
ਮੇਰੀ ਸਹੇਲੀ ਹਾਂ ਚੰਦਨ ਆਈ ਸੀ?
ਆਹੋ ਆ ਫੜ। ਵੀ ਇਧਰ ਧਨੀਆ ਪੈਕ ਕੀਤਾ ਉਹਨੇ ਹੈ।
ਹਾਏ ਨੀ ਦੱਸ ਉਹ ਕਿਉਂ ਨਹੀਂ ਘਰ ਆਈ ਹੈ?
ਲੈ ਉਹਦੇ ਕਿੰਨਾ ਕੁਛ ਲੈ ਕੇ ਆਈ ਨੀ।
ਹਾਏ ਉਹ ਤੇ ਕਹਿੰਦੀ ਘਰ ਉਹਨਾਂ ਨੇ ਸਬਜ਼ੀ ਬੜੀ ਲਾਈ, ਧਨੀਆ ਵੀ ਦੇ ਗਈ। ਹਾਏ ਦੱਸ ਨੀ ਭੈਣਾ, ਘਰ ਦੀਆਂ ਤੋਰੀਆਂ।
ਲੈ ਤੋਰੀਆਂ, ਕਿਆ ਬਾਤ ਆ ਵੇਖ।
ਹਾਏ ਦੇਖਿਆ ਮੇਰੀਆਂ ਸਹੇਲੀਆਂ।
ਲੈ ਗੋਂਗਲੂ ਵੀ ਆ ਗਈ।
ਲੈ ਕੱਦੂ ਉਹ ਵੀ ਵੇਖ ਲੋ ਆਰਗੈਨਿਕ, ਉਹ ਮੈਨੂੰ ਦੱਸਦੀ ਹੁੰਦੀ ਆ। ਸ਼ਲਗਮ ਵੀ ਆ ਗਏ ਜੇ। ਹਾਏ
ਹੁਣ ਖੁਸ਼ ਆ, ਤੈਨੂੰ ਹਫਤਾ ਸਬਜ਼ੀ ਦੀ ਲੋੜ ਨਹੀਂ ਪੈਣੀ।
ਲੈ ਬਤਾਊਂ ਵੀ ਆ ਗਏ ਜੇ, ਮੈਂ ਤੇ ਸਬਜ਼ੀਆਂ ਆ ਗਈਆਂ ਜੇ, ਕਿਆ ਬਾਤ ਆ।
ਘੱਟੋ ਘੱਟ ਮੇਰੀ ਜਾਨ ਛੁੱਟੀ ਜੇ। ਲੈ ਵੀ
ਵੇਖਿਆ ਭੈਣ ਭਰਾ ਤੇ ਮੇਰੀਆਂ ਸਹੇਲੀਆਂ ਕਿੱਡੇ ਵਧੀਆ, ਸਾਰਾ ਕੁਝ ਮੈਂ ਨਹੀਂ, ਮੇਰਾ ਤੇ ਹਫਤੇ ਦਾ ਸਾਰਾ ਆ ਗਿਆ ਜੇ ਸਮਾਨ ਹੈ।
ਇਹ ਤੇ ਮੈਂ ਇਸੇ ਗੱਲੋਂ ਖੁਸ਼ ਆ ਵੀ ਤੇਰਾ ਭਰਾ ਸਾਗ ਲੈ ਕੇ ਆਇਆ, ਕਿਤੇ ਮੇਰਾ ਭਰਾ ਨਹੀਂ ਸਾਗ ਲੈ ਕੇ ਆ ਗਿਆ, ਸਿਆਪਾ ਪੈ ਜਾਣਾ ਸੀ।
ਮੇਰੀ ਸਹੇਲੀ ਹੈ
ਆਹ ਤੇ ਹੋਰ ਕੀ ਆ,
ਸਿਆਪਾ ਕੇ ਪੈਣਾ ਸੀ ਜੇ,
ਅੱਜ ਜਿੱਦਾਂ ਮੱਥੇ ਵੱਟ ਪਹਿਲਾਂ ਪਾਏ ਸੀ, ਫੇਰ ਪੈ ਜਾਣੇ ਸੀ।
ਉਹ ਤੇ ਮੈਂ ਤੁਹਾਡੇ ਲਈ ਪਾਏ ਸੀ, ਦੱਸ ਮੱਥੇ ਦੇ ਵੱਟ ਉਹੀ ਗੱਲਾਂ।
ਹਾਂ ਮੇਰੇ ਲਈ ਵੀ ਪਾਏ ਸੀ ਤੇ ਮੇਰੇ ਰਿਸ਼ਤੇਦਾਰਾਂ ਲਈ ਵੀ ਪੈ ਜਾਣੇ ਸੀ। ਇਹ ਹੁਣ ਤੇਰਾ ਭਰਾ ਲੈ ਕੇ ਆਇਆ ਤੇ ਚੰਗਾ ਹੋ ਗਿਆ, ਆ ਤੇਰੀ ਸਹੇਲੀ ਲੈ ਕੇ ਆਈ ਤੇ ਚੰਗਾ ਹੋ ਗਿਆ।
ਨਹੀਂ ਜੀ, ਜਦੋਂ ਤੁਹਾਡੇ ਵੱਲੋਂ ਵੀ ਆਉਂਦੀ ਉਦੋਂ ਵੀ ਮੈਂ ਖੁਸ਼ ਹੁੰਦੀ ਹਾਂ। ਉਹ ਤੇ ਮੇਰਾ ਅੱਜ ਮਾੜਾ ਜਿਹਾ ਸਿਰ ਪੀੜ ਹੋਣ ਡਿਆ ਸੀ, ਮੈਂ ਤੇ ਤਾਂ ਸੋਚਿਆ ਸੀਗਾ।
ਆ
ਹਾਂ ਹਾਂ
ਉਦੋਂ ਪਤਾ ਤੂੰ ਕੀ ਕਰਦੀ ਹੁੰਦੀ ਆ? ਹੂੰ ਆ ਭਰਾ ਆਇਆ ਵੇਖ ਲਓ ਤੁਹਾਡਾ, ਆ ਪੱਕੇ ਹੀ ਦੇ ਗਿਆ ਇਹ ਕੱਦੂ, ਏਦਾਂ ਏਦਾਂ ਕਰ ਕਰਕੇ ਦਿਖਾਉਣੀ ਹੁੰਦੀ ਮੈਨੂੰ।
ਮੈਂ ਦੱਸਾਂ ਕਿੱਡੇ ਕੂਲੇ ਕੂਲੇ ਮੇਰੀ ਸਹੇਲੀਆਂ ਦੇ ਕੇ ਕੀ ਗੱਲਾਂ ਆਉਂਦੀਆਂ ਤੁਹਾਨੂੰ, ਏਦਾਂ ਦੀਆਂ ਗੱਲਾਂ ਕਰਦੇ ਜੇ।
ਆ ਕੂਲੇ ਕੂਲੇ
ਮੈਂ ਕਹਿੰਨੀ ਇਹੋ ਜਿਹੇ ਭੈਣ ਭਰਾ ਤੇ ਇਹੋ ਜਿਹੀਆਂ ਸਹੇਲੀਆਂ ਰੱਬ ਸਭ ਨੂੰ ਦੇਵੇ। ਹਾਂ ਹਾਂ
ਨਹੀਂ ਤੇ ਹੁਣ ਮੇਰੀ ਗੱਲ ਸੁਣ, ਇਹ ਚ ਅਦਰਕ ਲਸਣ ਪਾ ਕੇ ਨਾ ਤੇ ਵਧੀਆ ਜਿਹਾ ਮੱਖਣ ਰੜਕ ਲਈ ਹੈ, ਤੇ ਬਹਿ ਕੇ ਕੋਠੇ ਦੇ ਨਾਲ ਨਾਲ ਬਣਾਵਾਂਗੇ ਮੱਕੀ ਦੀਆਂ ਰੋਟੀਆਂ ਤੇ ਨਾਲੇ ਖਾਵਾਂਗੇ ਸਾਗ।
ਹਾਂ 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 ਬੱਲੇ ਵਾਹ।
ਠੀਕ ਆ, ਹੁਣ ਤੇਰਾ ਸਿਰ ਵੀ ਠੀਕ ਹੋ ਗਿਆ ਨਾ?
ਹਾਂ ਹਾਂ ਲੈ ਸ਼ੂ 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 ਤੇ ਹਾਂ ਮੈਂ ਤੇ ਹੁਣ ਫੋਨ ਲਾਊਂ ਆਪਣੇ ਵੀਰ ਨੂੰ, ਫੋਨ ਵੀ ਲਾਉਂਗੀ, ਆਇਓ ਸਗੋਂ ਨਾਲ ਗੇੜਾ ਮਾਰ ਕੇ ਜਾਇਓ।
ਹੋ ਗਿਆ, ਹੋਈ ਜਾਣਾ ਸੀ ਤੇ ਭਰਾ ਦੀ ਗੱਲ ਸੁਣਾਤੀ ਆ ਤੇ ਬਣਾ ਬਣਾ ਤਗੜੀ ਹੋ ਗਏ। ਫੋਨ ਨਾ ਲਾਈ, ਉਹ ਸਾਗ ਦੇ ਕੇ ਤੂੰ ਕੋਈ ਸ਼ਹਿ ਲੈ ਜੀ ਜਿਹੜੀ ਸ਼ਹਿਰ ਚ ਮਿਲਦੀ ਹੋਊ ਨਾ ਤੇ।
ਹਾਂ ਹਾਂ ਮੈਂ ਲੈ ਕੇ ਜਾਊਂਗੀ ਆਪਣੇ ਵੀਰ ਲਈ।
ਆਹੋ ਲੈ ਜੀ।
ਹਾਂ ਮੇਰੇ ਵੀਰ ਮੇਰੇ ਜਿੰਦੇ ਵਾਸਤੇ ਰਹਿਣ, ਮੇਰੀ ਸਹੇਲੀਆਂ ਵੀ। ਹਾਏ ਬੜਾ ਵਧੀਆ ਲੱਗਿਆ ਮੈਨੂੰ, ਮੇਰੇ ਚਾਅ ਚਾਅ ਨਾਲ ਬਣਾਉਂਗੀ। ਲੈ ਚਾਅ ਚਾਅ ਚ ਵੇਖ ਲਓ ਮੇਰਾ ਸਿਰ ਪੀੜ ਵੀ ਹਟ ਗਿਆ ਜੇ, ਕਿੱਡੀ ਖੁਸ਼ ਹੋ ਗਈ ਮੈਂ। ਹੈ ਚਾਅ ਚ ਹੀ ਹੋ ਗਿਆ ਕਿ ਮੈਂ ਕਹਿੰਦੀ ਇਹੀ ਤੇ ਰਿਸ਼ਤੇ ਹੁੰਦੇ ਆ, ਇਹੀ ਮੋਹ ਦੀਆਂ ਤੰਦਾਂ ਹੁੰਦੀਆਂ। ਚੱਲ ਮਣਾ ਮੈਂ ਸਬਜ਼ੀਆਂ ਸੁਬਜ਼ੀਆਂ ਖਿਲਾਰ ਕੇ ਰੱਖਦਾ ਹੁਣ, ਹਨਾ। ਹਾਂ ਸਾਰਾ ਕੁਝ ਰੱਖ ਦੇਣੀ ਲਿਫਾਫਿਆਂ ਚੋਂ ਕੱਢ ਕੇ।
ਹਾਏ, ਛੜੇ ਨੇ ਦਾਲ ਹੋਰ ਮੰਗ ਲਈ, ਮੈਂ ਵੀ ਕੜਛੀ ਬੁਲਾ ਤੇ ਮਾਰੀ। ਏ ਕੰਨ ਛੇੜੀ ਸੀ ਨਾਗਾਂ ਦੀ ਪਟਾਰੀ, ਵੇ ਕੰਨ ਛੇੜੀ ਸੀ ਨਾਗਾਂ ਦੀ ਪਟਾਰੀ। ਮੈਂ ਕਿਹਾ ਜੀ ਗੋਲ ਗੱਪੇ ਨਹੀਂ ਲੈ ਕੇ ਆਏ?
ਗੋਲ ਗੱਪੇ ਛੱਡ, ਹੁਣ ਜੇ ਤੇਰਾ ਸਿਰ ਠੀਕ ਹੋ ਗਿਆ ਨਾ ਤੇ ਚਾਹ ਬਣਾ ਲਾ ਦੋ ਕੱਪ।
ਹਾਂਜੀ, ਬਣਾਉਣ ਲੱਗੀ ਆ ਜੀ। ਅੱਜ ਬਣਾਈ ਚਾਹ ਤੇ ਕੱਲ ਨੂੰ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ? ਇਹ ਨਹੀਂ ਬਣਾ ਸਕਦੇ, ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਜਦੋਂ ਵੇਖੋ।